ਇਸ ਵੇਲੇ ਅਸੀਂ ਜੈਪੁਰ ਹਾਈਵੇ ਤੇ ਆ, ਜਿੱਥੇ ਸਾਰਾ ਬਲੌਕ ਕੀਤਾ ਆ, ਜਿੱਥੇ ਟਰੈਕਟਰ ਟਰਾਲੀਆਂ 3 ਦਿਨ ਤੋਂ ਰੋਕੀਆਂ ਨੇ। ਆ ਉੱਤੇ ਉਹ ਜਗ੍ਹਾ ਹੈ, ਮੈਂ ਦਿਖਾਉਣਾ ਚਾਹੁੰਦਾ, ਜਿੱਥੋਂ ਸਾਰੀ ਸ਼ੈਲਿੰਗ ਕੀਤੀ, ਜਿੱਥੋਂ ਇਹਨਾਂ ਨੇ, ਆ ਦੇਖੋ ਉੱਤੋਂ ਇੱਥੋਂ ਸਾਰੇ ਸ਼ੈਲ ਚਲਾਏ ਨੇ। ਔਰ ਆਹ ਦੇਖੋ ਕੀ ਕੀਤਾ ਇਹਨਾਂ ਨੇ। ਆ ਦਿਖਾਈ ਯਾਰ, ਹਟਣਾ ਭਈਆ ਇੱਕ ਮਿੰਟ। ਆ ਦੇਖੋ ਇਹ ਟਰੱਕਾਂ ਦੇ, ਆ ਦੇਖੋ ਵਿਚਾਰਿਆਂ ਦੇ, ਗਰੀਬ ਬੰਦਿਆਂ ਦੇ ਆ ਵੀ ਤੋੜਤੇ ਨੇ, ਇਹ ਸਟੀਅਰਿੰਗ ਤੋੜਤੇ। ਆ ਦੇਖੋ ਸਾਰਾ ਸਟੀਅਰਿੰਗ ਤੋੜ ਕੇ, ਤਾਂ ਕਿ ਇਹ ਗੱਡੀ ਤੋਂ ਸਪੋਰਟ ਤੋੜ ਕੇ ਵਿਚਾਰੇ ਨੂੰ, ਗਰੀਬ ਨੂੰ ਬਾਹਰ ਕੱਢਿਆ। ਇਹ ਟਰੱਕ ਐ ਕਰ ਕਰਕੇ ਫਸਾਏ ਨੇ, ਥੱਲਿਓਂ ਟਾਈ ਰਾਡਾਂ ਤੋੜਤੀਆਂ ਨੇ ਤਾਂ ਕਿ ਇੱਥੋਂ ਟਰੱਕ ਬਾਹਰ ਨਿਕਲ ਹੀ ਨਾ ਸਕਣ। ਸਿਰਫ ਇਸ ਕਰਕੇ ਵੀ ਕਿਸਾਨ ਜਿਹੜੇ ਨੇ ਇੱਥੇ ਰੱਖੇ ਰਹੇ ਨੇ। ਆਹ ਹਾਲਾਤ ਕੀਤੇ ਆ, ਦੇਖੋ ਤੁਸੀਂ, ਸਾਰਾ ਇਸ ਤਰੀਕੇ ਨਾਲ ਬਲੌਕ ਕੀਤਾ ਹੋਇਆ ਅੱਗੋਂ। ਔਰ ਕੇਵਲ ਗਰੀਬ ਬੰਦਿਆਂ ਦੇ ਟਰੱਕ ਆ ਦੇਖੋ, ਫਸਾ ਫਸਾ ਕੇ ਟਰੱਕ ਖੜੇ ਕਰਤੇ। ਇਹਨਾਂ ਦੀਆਂ ਗੱਡੀਆਂ ਦੀ ਬੈਟਰੀਆਂ ਰਾਤ ਕੱਢ ਕੇ ਲੈ ਗਏ, ਇਹਨਾਂ ਦਾ ਚੋਰੀ ਕਰਕੇ ਸਮਾਨ ਇੱਥੋਂ ਲੈ ਗਏ। ਇਹ ਸਰਕਾਰ ਦਾ ਕੰਮ ਆ। ਹੁਣ ਸਰਕਾਰਾਂ ਇਹ ਕੰਮ ਕਰਦੀਆਂ ਪਈਆਂ। ਦੇਖੋ, ਆਹ ਟਰੱਕ ਰੋਕ ਕੇ ਇਹਦੀ ਬੈਟਰੀ ਚੋਰੀ ਕਰ ਲਈ, ਇਹਦੀਆਂ ਚਾਬੀਆਂ ਇਹਦੇ ਵਿੱਚੋਂ ਕੱਢ ਕੇ ਲੈ ਗਏ। ਆਹ ਦੇਖੋ ਟਰੱਕ, ਔਰ ਆਹ ਸਾਰਾ ਅੱਗੋਂ ਰਸਤਾ ਬਲੌਕ ਕਰੋ, ਤੁਹਾਨੂੰ ਕੰਮ ਆ। ਲੇਕਿਨ ਦੇਖੋ ਕਿਸ ਤਰੀਕੇ ਸਰਕਾਰ ਜਿਹੜੀ ਹੈ ਕਰੂਰਤਾ ਤੇ ਉਤਰੀ ਹੋਈ ਆ। ਆਹ ਦੇਖੋ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਕਿਸ ਤਰ੍ਹਾਂ ਦੇ ਹਾਲਾਤ ਬਣੇ ਨੇ। ਹਜ਼ਾਰਾਂ ਟਰੱਕ ਜਿਹੜੇ ਨੇ ਅੱਗੇ, ਸੈਂਕੜਿਆਂ ਟਰੱਕਾਂ ਦੇ ਹਿਸਾਬ ਨਾਲ ਖੜੇ ਕਰਕੇ ਇਹ ਸਾਰਾ ਅੱਗੋਂ ਪਿੱਛਾ ਬਲੌਕ ਕੀਤਾ। ਕਿਸਾਨ ਸਾਡੇ ਵੀਰ ਬੈਠੇ ਨੇ ਇੱਥੇ, ਆਹ ਟਰੈਕਟਰ ਟਰਾਲੀਆਂ ਖੜੀਆਂ ਨੇ। ਇਹ ਸਰਕਾਰ ਆ ਸਾਰੀ, ਉੱਤੇ ਪੁਲਿਸ ਖੜੀ ਆ। ਆ ਬਣਾ ਰਹੀ ਮੇਰੀ ਵੀਡੀਓ, ਬਣਾ ਲਾ, ਬਣਾ ਲਾ। ਅੱਗੇ ਇੱਕ ਮੁਕੱਦਮਾ ਦਰਜ ਕੀਤਾ, ਇੱਕ ਹੋਰ ਕਰ ਦੋ, ਕੋਈ ਪਰਵਾਹ ਨਹੀਂ ਸਾਨੂੰ। ਪਰ ਇਹ ਦੇਖੋ ਤੁਸੀਂ ਕਰਦੇ ਕੀ ਪਏ ਨੇ ਇੱਥੋਂ ਦੀ, ਜਦੋਂ ਸਰਕਾਰਾਂ ਇਸ ਕੰਮ ਤੇ ਉਤਰ ਆਉਣ। ਆਹ ਦੇਖੋ, ਇਸ ਵੇਲੇ ਅਸੀਂ ਜੈਪੁਰ ਹਾਈਵੇ ਤੇ ਆ, ਜਿੱਥੇ ਸਾਰਾ ਬਲੌਕ ਕੀਤਾ ਆ, ਜਿੱਥੇ ਟਰੈਕਟਰ ਟਰਾਲੀਆਂ 3 ਦਿਨ ਤੋਂ ਰੋਕੀਆਂ ਨੇ। ਆ ਉੱਤੇ ਉਹ ਜਗ੍ਹਾ ਹੈ, ਮੈਂ ਦਿਖਾਉਣਾ ਚਾਹੁੰਦਾ, ਜਿੱਥੋਂ ਸਾਰੀ ਸ਼ੈਲਿੰਗ ਕੀਤੀ, ਜਿੱਥੋਂ ਇਹਨਾਂ ਨੇ, ਆ ਦੇਖੋ ਉੱਤੋਂ ਇੱਥੋਂ ਸਾਰੇ ਸ਼ੈਲ ਚਲਾਏ ਨੇ। ਔਰ ਆਹ ਦੇਖੋ ਕੀ ਕੀਤਾ ਇਹਨਾਂ ਨੇ। ਆ ਦਿਖਾਈ ਯਾਰ, ਹਟਣਾ ਭਈਆ ਇੱਕ ਮਿੰਟ। ਆ ਦੇਖੋ ਇਹ ਟਰੱਕਾਂ ਦੇ, ਆ ਦੇਖੋ ਵਿਚਾਰਿਆਂ ਦੇ, ਗਰੀਬ ਬੰਦਿਆਂ ਦੇ ਆ ਵੀ ਤੋੜਤੇ ਨੇ, ਇਹ ਸਟੀਅਰਿੰਗ ਤੋੜਤੇ। ਆ ਦੇਖੋ ਸਾਰਾ ਸਟੀਅਰਿੰਗ ਤੋੜ ਕੇ, ਤਾਂ ਕਿ ਇਹ ਗੱਡੀ ਤੋਂ ਸਪੋਰਟ ਤੋੜ ਕੇ ਵਿਚਾਰੇ ਨੂੰ, ਗਰੀਬ ਨੂੰ ਬਾਹਰ ਕੱਢਿਆ। ਇਹ ਟਰੱਕ ਐ ਕਰ ਕਰਕੇ ਫਸਾਏ ਨੇ, ਥੱਲਿਓਂ ਟਾਈ ਰਾਡਾਂ ਤੋੜਤੀਆਂ ਨੇ ਤਾਂ ਕਿ ਇੱਥੋਂ ਟਰੱਕ ਬਾਹਰ ਨਿਕਲ ਹੀ ਨਾ ਸਕਣ। ਸਿਰਫ ਇਸ ਕਰਕੇ ਵੀ ਕਿਸਾਨ ਜਿਹੜੇ ਨੇ ਇੱਥੇ ਰੱਖੇ ਰਹੇ ਨੇ। ਆਹ ਹਾਲਾਤ ਕੀਤੇ ਆ, ਦੇਖੋ ਤੁਸੀਂ, ਸਾਰਾ ਇਸ ਤਰੀਕੇ ਨਾਲ ਬਲੌਕ ਕੀਤਾ ਹੋਇਆ ਅੱਗੋਂ। ਔਰ ਕੇਵਲ ਗਰੀਬ ਬੰਦਿਆਂ ਦੇ ਟਰੱਕ ਆ ਦੇਖੋ, ਫਸਾ ਫਸਾ ਕੇ ਟਰੱਕ ਖੜੇ ਕਰਤੇ। ਇਹਨਾਂ ਦੀਆਂ ਗੱਡੀਆਂ ਦੀ ਬੈਟਰੀਆਂ ਰਾਤ ਕੱਢ ਕੇ ਲੈ ਗਏ, ਇਹਨਾਂ ਦਾ ਚੋਰੀ ਕਰਕੇ ਸਮਾਨ ਇੱਥੋਂ ਲੈ ਗਏ। ਇਹ ਸਰਕਾਰ ਦਾ ਕੰਮ ਆ। ਹੁਣ ਸਰਕਾਰਾਂ ਇਹ ਕੰਮ ਕਰਦੀਆਂ ਪਈਆਂ। ਦੇਖੋ, ਆਹ ਟਰੱਕ ਰੋਕ ਕੇ ਇਹਦੀ ਬੈਟਰੀ ਚੋਰੀ ਕਰ ਲਈ, ਇਹਦੀਆਂ ਚਾਬੀਆਂ ਇਹਦੇ ਵਿੱਚੋਂ ਕੱਢ ਕੇ ਲੈ ਗਏ। ਆਹ ਦੇਖੋ ਟਰੱਕ, ਔਰ ਆਹ ਸਾਰਾ ਅੱਗੋਂ ਰਸਤਾ ਬਲੌਕ ਕਰੋ, ਤੁਹਾਨੂੰ ਕੰਮ ਆ। ਲੇਕਿਨ ਦੇਖੋ ਕਿਸ ਤਰੀਕੇ ਸਰਕਾਰ ਜਿਹੜੀ ਹੈ ਕਰੂਰਤਾ ਤੇ ਉਤਰੀ ਹੋਈ ਆ। ਆਹ ਦੇਖੋ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਕਿਸ ਤਰ੍ਹਾਂ ਦੇ ਹਾਲਾਤ ਬਣੇ ਨੇ। ਹਜ਼ਾਰਾਂ ਟਰੱਕ ਜਿਹੜੇ ਨੇ ਅੱਗੇ, ਸੈਂਕੜਿਆਂ ਟਰੱਕਾਂ ਦੇ ਹਿਸਾਬ ਨਾਲ ਖੜੇ ਕਰਕੇ ਇਹ ਸਾਰਾ ਅੱਗੋਂ ਪਿੱਛਾ ਬਲੌਕ ਕੀਤਾ। ਕਿਸਾਨ ਸਾਡੇ ਵੀਰ ਬੈਠੇ ਨੇ ਇੱਥੇ, ਆਹ ਟਰੈਕਟਰ ਟਰਾਲੀਆਂ ਖੜੀਆਂ ਨੇ। ਇਹ ਸਰਕਾਰ ਆ ਸਾਰੀ, ਉੱਤੇ ਪੁਲਿਸ ਖੜੀ ਆ। ਆ ਬਣਾ ਰਹੀ ਮੇਰੀ ਵੀਡੀਓ, ਬਣਾ ਲਾ, ਬਣਾ ਲਾ। ਅੱਗੇ ਇੱਕ ਮੁਕੱਦਮਾ ਦਰਜ ਕੀਤਾ, ਇੱਕ ਹੋਰ ਕਰ ਦੋ, ਕੋਈ ਪਰਵਾਹ ਨਹੀਂ ਸਾਨੂੰ। ਪਰ ਇਹ ਦੇਖੋ ਤੁਸੀਂ ਕਰਦੇ ਕੀ ਪਏ ਨੇ ਇੱਥੋਂ ਦੀ, ਜਦੋਂ ਸਰਕਾਰਾਂ ਇਸ ਕੰਮ ਤੇ ਉਤਰ ਆਉਣ। ਆਹ ਦੇਖੋ।
ਇਸ ਵੇਲੇ ਅਸੀਂ ਜੈਪੁਰ ਹਾਈਵੇ ਤੇ ਆ, ਜਿੱਥੇ ਸਾਰਾ ਬਲੌਕ ਕੀਤਾ ਆ, ਜਿੱਥੇ ਟਰੈਕਟਰ ਟਰਾਲੀਆਂ 3 ਦਿਨ ਤੋਂ ਰੋਕੀਆਂ ਨੇ। ਆ ਉੱਤੇ ਉਹ ਜਗ੍ਹਾ ਹੈ, ਮੈਂ ਦਿਖਾਉਣਾ ਚਾਹੁੰਦਾ, ਜਿੱਥੋਂ ਸਾਰੀ ਸ਼ੈਲਿੰਗ ਕੀਤੀ, ਜਿੱਥੋਂ ਇਹਨਾਂ ਨੇ, ਆ ਦੇਖੋ, ਉੱਤੋਂ ਇੱਥੋਂ ਸਾਰੇ ਸ਼ੈਲ ਚਲਾਏ ਨੇ। ਔਰ ਆਹ ਦੇਖੋ ਕੀ ਕੀਤਾ ਇਹਨਾਂ ਨੇ। ਆ ਦਿਖਾਈ ਯਾਰ, ਹਟਣਾ ਭਈਆ ਇੱਕ ਮਿੰਟ। ਆ ਦੇਖੋ, ਇਹ ਟਰੱਕਾਂ ਦੇ, ਆ ਦੇਖੋ, ਵਿਚਾਰਿਆਂ ਦੇ, ਗਰੀਬ ਬੰਦਿਆਂ ਦੇ ਆ ਵੀ ਤੋੜਤੇ ਨੇ, ਇਹ ਸਟੀਅਰਿੰਗ ਤੋੜਤੇ। ਆ ਦੇਖੋ, ਸਾਰਾ ਸਟੀਅਰਿੰਗ ਤੋੜ ਕੇ ਤਾਂ ਕਿ ਇਹ ਇਹ ਗੱਡੀ ਤੋਂ ਸਪੋਰਟ ਤੋੜ ਕੇ ਵਿਚਾਰੇ ਨੂੰ, ਗਰੀਬ ਨੂੰ ਬਾਹਰ ਕੱਢਿਆ। ਇਹ ਟਰੱਕ ਐ ਕਰ ਕਰਕੇ ਫਸਾਏ ਨੇ, ਥੱਲੋਂ ਟਾਈ ਰਾਡਾਂ ਤੋੜਤੀਆਂ ਨੇ ਤਾਂ ਕਿ ਇੱਥੋਂ ਟਰੱਕ ਬਾਹਰ ਨਿਕਲ ਹੀ ਨਾ ਸਕਣ। ਸਿਰਫ ਇਸ ਕਰਕੇ ਵੀ ਕਿਸਾਨ ਜਿਹੜੇ ਨੇ ਇੱਥੇ ਰੱਖੇ ਹੋਏ ਨੇ। ਆਹ ਹਾਲਾਤ ਕੀਤੇ ਆ, ਦੇਖੋ ਤੁਸੀਂ, ਸਾਰਾ ਇਸ ਤਰੀਕੇ ਨਾਲ ਬਲੌਕ ਕੀਤਾ ਹੋਇਆ ਅੱਗੋਂ। ਔਰ ਕੇਵਲ ਗਰੀਬ ਬੰਦਿਆਂ ਦੇ ਟਰੱਕ ਆ ਦੇਖੋ, ਫਸਾ ਫਸਾ ਕੇ ਟਰੱਕ ਖੜੇ ਕਰਤੇ। ਇਹਨਾਂ ਦੀਆਂ ਗੱਡੀਆਂ 'ਚ ਬੈਟਰੀਆਂ ਚ ਰਾਤ ਕੱਢ ਕੇ ਲੈ ਗਏ, ਇਹਨਾਂ ਦਾ ਚੋਰੀ ਕਰਕੇ ਸਮਾਨ ਇੱਥੋਂ ਲੈ ਗਏ। ਇਹ ਸਰਕਾਰ ਦਾ ਕੰਮ ਆ। ਹੁਣ ਸਰਕਾਰਾਂ ਇਹ ਕੰਮ ਕਰਦੀਆਂ ਪਈਆਂ। ਦੇਖੋ, ਆਹ ਟਰੱਕ ਰੋਕ ਕੇ ਇਹਦੀ ਬੈਟਰੀ ਚੋਰੀ ਕਰ ਲਈ, ਇਹਦੀਆਂ ਚਾਬੀਆਂ ਇਹਦੇ ਵਿੱਚੋਂ ਕੱਢ ਕੇ ਲੈ ਗਏ। ਆਹ ਦੇਖੋ ਟਰੱਕ, ਔਰ ਆਹ ਸਾਰਾ ਅੱਗੋਂ ਰਸਤਾ ਬਲੌਕ ਕਰੋ, ਤੁਹਾਨੂੰ ਕੰਮ ਆ। ਲੇਕਿਨ ਦੇਖੋ ਕਿਸ ਤਰੀਕੇ ਸਰਕਾਰ ਜਿਹੜੀ ਹੈ ਕਰੂਰਤਾ ਤੇ ਉਤਰੀ ਹੋਈ ਆ। ਆਹ ਦੇਖੋ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਕਿਸ ਤਰ੍ਹਾਂ ਦੇ ਹਾਲਾਤ ਬਣੇ ਨੇ। ਹਜ਼ਾਰਾਂ ਟਰੱਕ ਜਿਹੜੇ ਨੇ ਅੱਗੇ, ਸੈਂਕੜਿਆਂ ਟਰੱਕਾਂ ਦੇ ਹਿਸਾਬ ਨਾਲ ਖੜੇ ਕਰਕੇ ਇਹ ਸਾਰਾ ਅੱਗੋਂ ਪਿੱਛਾ ਬਲੌਕ ਕੀਤਾ। ਕਿਸਾਨ ਸਾਡੇ ਵੀਰ ਬੈਠੇ ਨੇ ਇੱਥੇ, ਆਹ ਟਰੈਕਟਰ ਟਰਾਲੀਆਂ ਖੜੀਆਂ ਨੇ। ਇਹ ਸਰਕਾਰ ਆ ਸਾਰੀ, ਉੱਤੇ ਪੁਲਿਸ ਖੜੀ ਆ। ਆ ਬਣਾ ਰਹੀ ਮੇਰੀ ਵੀਡੀਓ, ਬਣਾ ਲਾ, ਬਣਾ ਲਾ। ਅੱਗੇ ਇੱਕ ਮੁਕੱਦਮਾ ਦਰਜ ਕੀਤਾ, ਇੱਕ ਹੋਰ ਕਰ ਦੋ, ਕੋਈ ਪਰਵਾਹ ਨਹੀਂ ਸਾਨੂੰ। ਪਰ ਇਹ ਦੇਖੋ ਤੁਸੀਂ ਕਰਦੇ ਕੀ ਪਏ ਨੇ ਇੱਥੋਂ ਦੀ, ਜਦੋਂ ਸਰਕਾਰਾਂ ਇਸ ਕੰਮ ਤੇ ਉਤਰ ਆਉਣ। ਆਹ ਦੇਖੋ, ਇਸ ਵੇਲੇ ਅਸੀਂ ਜੈਪੁਰ ਹਾਈਵੇ ਤੇ ਆ, ਜਿੱਥੇ ਸਾਰਾ ਬਲੌਕ ਕੀਤਾ ਆ, ਜਿੱਥੇ ਟਰੈਕਟਰ ਟਰਾਲੀਆਂ 3 ਦਿਨ ਤੋਂ ਰੋਕੀਆਂ ਨੇ। ਆ ਉੱਤੇ ਉਹ ਜਗ੍ਹਾ ਹੈ, ਮੈਂ ਦਿਖਾਉਣਾ ਚਾਹੁੰਦਾ, ਜਿੱਥੋਂ ਸਾਰੀ ਸ਼ੈਲਿੰਗ ਕੀਤੀ, ਜਿੱਥੋਂ ਇਹਨਾਂ ਨੇ, ਆ ਦੇਖੋ, ਉੱਤੋਂ ਇੱਥੋਂ ਸਾਰੇ ਸ਼ੈਲ ਚਲਾਏ ਨੇ। ਔਰ ਆਹ ਦੇਖੋ ਕੀ ਕੀਤਾ ਇਹਨਾਂ ਨੇ। ਆ ਦਿਖਾਈ ਯਾਰ, ਹਟਣਾ ਭਈਆ ਇੱਕ ਮਿੰਟ। ਆ ਦੇਖੋ, ਇਹ ਟਰੱਕਾਂ ਦੇ, ਆ ਦੇਖੋ, ਵਿਚਾਰਿਆਂ ਦੇ, ਗਰੀਬ ਬੰਦਿਆਂ ਦੇ ਆ ਵੀ ਤੋੜਤੇ ਨੇ, ਇਹ ਸਟੀਅਰਿੰਗ ਤੋੜਤੇ। ਆ ਦੇਖੋ, ਸਾਰਾ ਸਟੀਅਰਿੰਗ ਤੋੜ ਕੇ ਤਾਂ ਕਿ ਇਹ ਇਹ ਗੱਡੀ ਤੋਂ ਸਪੋਰਟ ਤੋੜ ਕੇ ਵਿਚਾਰੇ ਨੂੰ, ਗਰੀਬ ਨੂੰ ਬਾਹਰ ਕੱਢਿਆ। ਇਹ ਟਰੱਕ ਐ ਕਰ ਕਰਕੇ ਫਸਾਏ ਨੇ, ਥੱਲੋਂ ਟਾਈ ਰਾਡਾਂ ਤੋੜਤੀਆਂ ਨੇ ਤਾਂ ਕਿ ਇੱਥੋਂ ਟਰੱਕ ਬਾਹਰ ਨਿਕਲ ਹੀ ਨਾ ਸਕਣ। ਸਿਰਫ ਇਸ ਕਰਕੇ ਵੀ ਕਿਸਾਨ ਜਿਹੜੇ ਨੇ ਇੱਥੇ ਰੱਖੇ ਹੋਏ ਨੇ। ਆਹ ਹਾਲਾਤ ਕੀਤੇ ਆ, ਦੇਖੋ ਤੁਸੀਂ, ਸਾਰਾ ਇਸ ਤਰੀਕੇ ਨਾਲ ਬਲੌਕ ਕੀਤਾ ਹੋਇਆ ਅੱਗੋਂ। ਔਰ ਕੇਵਲ ਗਰੀਬ ਬੰਦਿਆਂ ਦੇ ਟਰੱਕ ਆ ਦੇਖੋ, ਫਸਾ ਫਸਾ ਕੇ ਟਰੱਕ ਖੜੇ ਕਰਤੇ। ਇਹਨਾਂ ਦੀਆਂ ਗੱਡੀਆਂ 'ਚ ਬੈਟਰੀਆਂ ਚ ਰਾਤ ਕੱਢ ਕੇ ਲੈ ਗਏ, ਇਹਨਾਂ ਦਾ ਚੋਰੀ ਕਰਕੇ ਸਮਾਨ ਇੱਥੋਂ ਲੈ ਗਏ। ਇਹ ਸਰਕਾਰ ਦਾ ਕੰਮ ਆ। ਹੁਣ ਸਰਕਾਰਾਂ ਇਹ ਕੰਮ ਕਰਦੀਆਂ ਪਈਆਂ। ਦੇਖੋ, ਆਹ ਟਰੱਕ ਰੋਕ ਕੇ ਇਹਦੀ ਬੈਟਰੀ ਚੋਰੀ ਕਰ ਲਈ, ਇਹਦੀਆਂ ਚਾਬੀਆਂ ਇਹਦੇ ਵਿੱਚੋਂ ਕੱਢ ਕੇ ਲੈ ਗਏ। ਆਹ ਦੇਖੋ ਟਰੱਕ, ਔਰ ਆਹ ਸਾਰਾ ਅੱਗੋਂ ਰਸਤਾ ਬਲੌਕ ਕਰੋ, ਤੁਹਾਨੂੰ ਕੰਮ ਆ। ਲੇਕਿਨ ਦੇਖੋ ਕਿਸ ਤਰੀਕੇ ਸਰਕਾਰ ਜਿਹੜੀ ਹੈ ਕਰੂਰਤਾ ਤੇ ਉਤਰੀ ਹੋਈ ਆ। ਆਹ ਦੇਖੋ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਕਿਸ ਤਰ੍ਹਾਂ ਦੇ ਹਾਲਾਤ ਬਣੇ ਨੇ। ਹਜ਼ਾਰਾਂ ਟਰੱਕ ਜਿਹੜੇ ਨੇ ਅੱਗੇ, ਸੈਂਕੜਿਆਂ ਟਰੱਕਾਂ ਦੇ ਹਿਸਾਬ ਨਾਲ ਖੜੇ ਕਰਕੇ ਇਹ ਸਾਰਾ ਅੱਗੋਂ ਪਿੱਛਾ ਬਲੌਕ ਕੀਤਾ। ਕਿਸਾਨ ਸਾਡੇ ਵੀਰ ਬੈਠੇ ਨੇ ਇੱਥੇ, ਆਹ ਟਰੈਕਟਰ ਟਰਾਲੀਆਂ ਖੜੀਆਂ ਨੇ। ਇਹ ਸਰਕਾਰ ਆ ਸਾਰੀ, ਉੱਤੇ ਪੁਲਿਸ ਖੜੀ ਆ। ਆ ਬਣਾ ਰਹੀ ਮੇਰੀ ਵੀਡੀਓ, ਬਣਾ ਲਾ, ਬਣਾ ਲਾ। ਅੱਗੇ ਇੱਕ ਮੁਕੱਦਮਾ ਦਰਜ ਕੀਤਾ, ਇੱਕ ਹੋਰ ਕਰ ਦੋ, ਕੋਈ ਪਰਵਾਹ ਨਹੀਂ ਸਾਨੂੰ। ਪਰ ਇਹ ਦੇਖੋ ਤੁਸੀਂ ਕਰਦੇ ਕੀ ਪਏ ਨੇ ਇੱਥੋਂ ਦੀ, ਜਦੋਂ ਸਰਕਾਰਾਂ ਇਸ ਕੰਮ ਤੇ ਉਤਰ ਆਉਣ। ਆਹ ਦੇਖੋ।
ਇਸ ਵੇਲੇ ਅਸੀਂ ਜੈਪੁਰ ਹਾਈਵੇ ਤੇ ਆ, ਜਿੱਥੇ ਸਾਰਾ ਬਲੌਕ ਕੀਤਾ ਆ, ਜਿੱਥੇ ਟਰੈਕਟਰ ਟਰਾਲੀਆਂ 3 ਦਿਨ ਤੋਂ ਰੋਕੀਆਂ ਨੇ। ਆ ਉੱਤੇ ਉਹ ਜਗ੍ਹਾ ਹੈ, ਮੈਂ ਦਿਖਾਉਣਾ ਚਾਹੁੰਦਾ, ਜਿੱਥੋਂ ਸਾਰੀ ਸ਼ੈਲਿੰਗ ਕੀਤੀ, ਜਿੱਥੋਂ ਇਹਨਾਂ ਨੇ, ਆ ਦੇਖੋ, ਉੱਤੋਂ ਇੱਥੋਂ ਸਾਰੇ ਸ਼ੈਲ ਚਲਾਏ ਨੇ। ਔਰ ਆਹ ਦੇਖੋ ਕੀ ਕੀਤਾ ਇਹਨਾਂ ਨੇ। ਆ ਦਿਖਾਈ ਯਾਰ, ਹਟਣਾ ਭਈਆ ਇੱਕ ਮਿੰਟ। ਆ ਦੇਖੋ, ਇਹ ਟਰੱਕਾਂ ਦੇ, ਆ ਦੇਖੋ, ਵਿਚਾਰਿਆਂ ਦੇ, ਗਰੀਬ ਬੰਦਿਆਂ ਦੇ ਆ ਵੀ ਤੋੜਤੇ ਨੇ, ਇਹ ਸਟੀਅਰਿੰਗ ਤੋੜਤੇ। ਆ ਦੇਖੋ, ਸਾਰਾ ਸਟੀਅਰਿੰਗ ਤੋੜ ਕੇ ਤਾਂ ਕਿ ਇਹ ਗੱਡੀ ਤੋਂ ਸਪੋਰਟ ਤੋੜ ਕੇ ਵਿਚਾਰੇ ਨੂੰ, ਗਰੀਬ ਨੂੰ ਬਾਹਰ ਕੱਢਿਆ। ਇਹ ਟਰੱਕ ਐ ਕਰ ਕਰਕੇ ਫਸਾਏ ਨੇ, ਥੱਲੋਂ ਟਾਈ ਰਾਡਾਂ ਤੋੜਤੀਆਂ ਨੇ ਤਾਂ ਕਿ ਇੱਥੋਂ ਟਰੱਕ ਬਾਹਰ ਨਿਕਲ ਹੀ ਨਾ ਸਕਣ। ਸਿਰਫ ਇਸ ਕਰਕੇ ਵੀ ਕਿਸਾਨ ਜਿਹੜੇ ਨੇ ਇੱਥੇ ਰੱਖੇ ਰਹੇ ਨੇ। ਆਹ ਹਾਲਾਤ ਕੀਤੇ ਆ, ਦੇਖੋ ਤੁਸੀਂ, ਸਾਰਾ ਇਸ ਤਰੀਕੇ ਨਾਲ ਬਲੌਕ ਕੀਤਾ ਹੋਇਆ ਅੱਗੋਂ। ਔਰ ਕੇਵਲ ਗਰੀਬ ਬੰਦਿਆਂ ਦੇ ਟਰੱਕ ਆ ਦੇਖੋ, ਫਸਾ ਫਸਾ ਕੇ ਟਰੱਕ ਖੜੇ ਕਰਤੇ। ਇਹਨਾਂ ਦੀਆਂ ਗੱਡੀਆਂ ਦੀ ਬੈਟਰੀਆਂ ਰਾਤ ਕੱਢ ਕੇ ਲੈ ਗਏ, ਇਹਨਾਂ ਦਾ ਚੋਰੀ ਕਰਕੇ ਸਮਾਨ ਇੱਥੋਂ ਲੈ ਗਏ। ਇਹ ਸਰਕਾਰ ਦਾ ਕੰਮ ਆ। ਹੁਣ ਸਰਕਾਰਾਂ ਇਹ ਕੰਮ ਕਰਦੀਆਂ ਪਈਆਂ। ਦੇਖੋ, ਆਹ ਟਰੱਕ ਰੋਕ ਕੇ ਇਹਦੀ ਬੈਟਰੀ ਚੋਰੀ ਕਰ ਲਈ, ਇਹਦੀਆਂ ਚਾਬੀਆਂ ਇਹਦੇ ਵਿੱਚੋਂ ਕੱਢ ਕੇ ਲੈ ਗਏ। ਆਹ ਦੇਖੋ ਟਰੱਕ, ਔਰ ਆਹ ਸਾਰਾ ਅੱਗੋਂ ਰਸਤਾ ਬਲੌਕ ਕਰੋ, ਤੁਹਾਨੂੰ ਕੰਮ ਆ। ਲੇਕਿਨ ਦੇਖੋ ਕਿਸ ਤਰੀਕੇ ਸਰਕਾਰ ਜਿਹੜੀ ਹੈ ਕਰੂਰਤਾ ਤੇ ਉਤਰੀ ਹੋਈ ਆ। ਆਹ ਦੇਖੋ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਕਿਸ ਤਰ੍ਹਾਂ ਦੇ ਹਾਲਾਤ ਬਣੇ ਨੇ। ਹਜ਼ਾਰਾਂ ਟਰੱਕ ਜਿਹੜੇ ਨੇ ਅੱਗੇ, ਸੈਂਕੜਿਆਂ ਟਰੱਕਾਂ ਦੇ ਹਿਸਾਬ ਨਾਲ ਖੜੇ ਕਰਕੇ ਇਹ ਸਾਰਾ ਅੱਗੋਂ ਪਿੱਛਾ ਬਲੌਕ ਕੀਤਾ। ਕਿਸਾਨ ਸਾਡੇ ਵੀਰ ਬੈਠੇ ਨੇ ਇੱਥੇ, ਆਹ ਟਰੈਕਟਰਾਂ ਦੀਆਂ ਖੜੀਆਂ ਨੇ। ਇਹ ਸਰਕਾਰ ਆ ਸਾਰੀ, ਉੱਤੇ ਪੁਲਿਸ ਖੜੀ ਆ। ਆ ਬਣਾ ਰਹੀ ਮੇਰੀ ਵੀਡੀਓ, ਬਣਾ ਲਾ, ਬਣਾ ਲਾ। ਅੱਗੇ ਇੱਕ ਮੁਕੱਦਮਾ ਦਰਜ ਕੀਤਾ, ਇੱਕ ਹੋਰ ਕਰ ਦੋ, ਕੋਈ ਪਰਵਾਹ ਨਹੀਂ ਸਾਨੂੰ। ਪਰ ਇਹ ਦੇਖੋ ਤੁਸੀਂ ਕਰਦੇ ਕੀ ਪਏ ਨੇ ਇੱਥੋਂ ਦੀ, ਜਦੋਂ ਸਰਕਾਰਾਂ ਇਸ ਕੰਮ ਤੇ ਉਤਰ ਆਉਣ। ਆਹ ਦੇਖੋ, ਇਸ ਵੇਲੇ ਅਸੀਂ ਜੈਪੁਰ ਹਾਈਵੇ ਤੇ ਆ, ਜਿੱਥੇ ਸਾਰਾ ਬਲੌਕ ਕੀਤਾ ਆ, ਜਿੱਥੇ ਟਰੈਕਟਰ ਟਰਾਲੀਆਂ 3 ਦਿਨ ਤੋਂ ਰੋਕੀਆਂ ਨੇ। ਆ ਉੱਤੇ ਉਹ ਜਗ੍ਹਾ ਹੈ, ਮੈਂ ਦਿਖਾਉਣਾ ਚਾਹੁੰਦਾ, ਜਿੱਥੋਂ ਸਾਰੀ ਸ਼ੈਲਿੰਗ ਕੀਤੀ, ਜਿੱਥੋਂ ਇਹਨਾਂ ਨੇ, ਆ ਦੇਖੋ, ਉੱਤੋਂ ਇੱਥੋਂ ਸਾਰੇ ਸ਼ੈਲ ਚਲਾਏ ਨੇ। ਔਰ ਆਹ ਦੇਖੋ ਕੀ ਕੀਤਾ ਇਹਨਾਂ ਨੇ। ਆ ਦਿਖਾਈ ਯਾਰ, ਹਟਣਾ ਭਈਆ ਇੱਕ ਮਿੰਟ। ਆ ਦੇਖੋ, ਇਹ ਟਰੱਕਾਂ ਦੇ, ਆ ਦੇਖੋ, ਵਿਚਾਰਿਆਂ ਦੇ, ਗਰੀਬ ਬੰਦਿਆਂ ਦੇ ਆ ਵੀ ਤੋੜਤੇ ਨੇ, ਇਹ ਸਟੀਅਰਿੰਗ ਤੋੜਤੇ। ਆ ਦੇਖੋ, ਸਾਰਾ ਸਟੀਅਰਿੰਗ ਤੋੜ ਕੇ ਤਾਂ ਕਿ ਇਹ ਗੱਡੀ ਤੋਂ ਸਪੋਰਟ ਤੋੜ ਕੇ ਵਿਚਾਰੇ ਨੂੰ, ਗਰੀਬ ਨੂੰ ਬਾਹਰ ਕੱਢਿਆ। ਇਹ ਟਰੱਕ ਐ ਕਰ ਕਰਕੇ ਫਸਾਏ ਨੇ, ਥੱਲੋਂ ਟਾਈ ਰਾਡਾਂ ਤੋੜਤੀਆਂ ਨੇ ਤਾਂ ਕਿ ਇੱਥੋਂ ਟਰੱਕ ਬਾਹਰ ਨਿਕਲ ਹੀ ਨਾ ਸਕਣ। ਸਿਰਫ ਇਸ ਕਰਕੇ ਵੀ ਕਿਸਾਨ ਜਿਹੜੇ ਨੇ ਇੱਥੇ ਰੱਖੇ ਰਹੇ ਨੇ। ਆਹ ਹਾਲਾਤ ਕੀਤੇ ਆ, ਦੇਖੋ ਤੁਸੀਂ, ਸਾਰਾ ਇਸ ਤਰੀਕੇ ਨਾਲ ਬਲੌਕ ਕੀਤਾ ਹੋਇਆ ਅੱਗੋਂ। ਔਰ ਕੇਵਲ ਗਰੀਬ ਬੰਦਿਆਂ ਦੇ ਟਰੱਕ ਆ ਦੇਖੋ, ਫਸਾ ਫਸਾ ਕੇ ਟਰੱਕ ਖੜੇ ਕਰਤੇ। ਇਹਨਾਂ ਦੀਆਂ ਗੱਡੀਆਂ ਦੀ ਬੈਟਰੀਆਂ ਰਾਤ ਕੱਢ ਕੇ ਲੈ ਗਏ, ਇਹਨਾਂ ਦਾ ਚੋਰੀ ਕਰਕੇ ਸਮਾਨ ਇੱਥੋਂ ਲੈ ਗਏ। ਇਹ ਸਰਕਾਰ ਦਾ ਕੰਮ ਆ। ਹੁਣ ਸਰਕਾਰਾਂ ਇਹ ਕੰਮ ਕਰਦੀਆਂ ਪਈਆਂ। ਦੇਖੋ, ਆਹ ਟਰੱਕ ਰੋਕ ਕੇ ਇਹਦੀ ਬੈਟਰੀ ਚੋਰੀ ਕਰ ਲਈ, ਇਹਦੀਆਂ ਚਾਬੀਆਂ ਇਹਦੇ ਵਿੱਚੋਂ ਕੱਢ ਕੇ ਲੈ ਗਏ। ਆਹ ਦੇਖੋ ਟਰੱਕ, ਔਰ ਆਹ ਸਾਰਾ ਅੱਗੋਂ ਰਸਤਾ ਬਲੌਕ ਕਰੋ, ਤੁਹਾਨੂੰ ਕੰਮ ਆ। ਲੇਕਿਨ ਦੇਖੋ ਕਿਸ ਤਰੀਕੇ ਸਰਕਾਰ ਜਿਹੜੀ ਹੈ ਕਰੂਰਤਾ ਤੇ ਉਤਰੀ ਹੋਈ ਆ। ਆਹ ਦੇਖੋ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਕਿਸ ਤਰ੍ਹਾਂ ਦੇ ਹਾਲਾਤ ਬਣੇ ਨੇ। ਹਜ਼ਾਰਾਂ ਟਰੱਕ ਜਿਹੜੇ ਨੇ ਅੱਗੇ, ਸੈਂਕੜਿਆਂ ਟਰੱਕਾਂ ਦੇ ਹਿਸਾਬ ਨਾਲ ਖੜੇ ਕਰਕੇ ਇਹ ਸਾਰਾ ਅੱਗੋਂ ਪਿੱਛਾ ਬਲੌਕ ਕੀਤਾ। ਕਿਸਾਨ ਸਾਡੇ ਵੀਰ ਬੈਠੇ ਨੇ ਇੱਥੇ, ਆਹ ਟਰੈਕਟਰਾਂ ਦੀਆਂ ਖੜੀਆਂ ਨੇ। ਇਹ ਸਰਕਾਰ ਆ ਸਾਰੀ, ਉੱਤੇ ਪੁਲਿਸ ਖੜੀ ਆ। ਆ ਬਣਾ ਰਹੀ ਮੇਰੀ ਵੀਡੀਓ, ਬਣਾ ਲਾ, ਬਣਾ ਲਾ। ਅੱਗੇ ਇੱਕ ਮੁਕੱਦਮਾ ਦਰਜ ਕੀਤਾ, ਇੱਕ ਹੋਰ ਕਰ ਦੋ, ਕੋਈ ਪਰਵਾਹ ਨਹੀਂ ਸਾਨੂੰ। ਪਰ ਇਹ ਦੇਖੋ ਤੁਸੀਂ ਕਰਦੇ ਕੀ ਪਏ ਨੇ ਇੱਥੋਂ ਦੀ, ਜਦੋਂ ਸਰਕਾਰਾਂ ਇਸ ਕੰਮ ਤੇ ਉਤਰ ਆਉਣ। ਆਹ ਦੇਖੋ।
ਇਸ ਵੇਲੇ ਅਸੀਂ ਜੈਪੁਰ ਹਾਈਵੇ ਤੇ ਆ, ਜਿੱਥੇ ਸਾਰਾ ਬਲੌਕ ਕੀਤਾ ਆ, ਜਿੱਥੇ ਟਰੈਕਟਰ ਟਰਾਲੀਆਂ 3 ਦਿਨ ਤੋਂ ਰੋਕੀਆਂ ਨੇ। ਆ ਉੱਤੇ ਉਹ ਜਗ੍ਹਾ ਹੈ, ਮੈਂ ਦਿਖਾਉਣਾ ਚਾਹੁੰਦਾ, ਜਿੱਥੋਂ ਸਾਰੀ ਸ਼ੈਲਿੰਗ ਕੀਤੀ, ਜਿੱਥੋਂ ਇਹਨਾਂ ਨੇ, ਆ ਦੇਖੋ, ਉੱਤੋਂ ਇੱਥੋਂ ਸਾਰੇ ਸ਼ੈਲ ਚਲਾਏ ਨੇ। ਔਰ ਆਹ ਦੇਖੋ ਕੀ ਕੀਤਾ ਇਹਨਾਂ ਨੇ। ਆ ਦਿਖਾਈ ਯਾਰ, ਹਟਣਾ ਭਈਆ ਇੱਕ ਮਿੰਟ। ਆ ਦੇਖੋ, ਇਹ ਟਰੱਕਾਂ ਦੇ, ਆ ਦੇਖੋ, ਵਿਚਾਰਿਆਂ ਦੇ, ਗਰੀਬ ਬੰਦਿਆਂ ਦੇ ਆ ਵੀ ਤੋੜਤੇ ਨੇ, ਇਹ ਸਟੀਅਰਿੰਗ ਤੋੜਤੇ। ਆ ਦੇਖੋ, ਸਾਰਾ ਸਟੀਅਰਿੰਗ ਤੋੜ ਕੇ, ਤਾਂ ਕਿ ਇਹ ਗੱਡੀ ਤੋਂ ਸਪੋਰਟ ਤੋੜ ਕੇ ਵਿਚਾਰੇ ਨੂੰ, ਗਰੀਬ ਨੂੰ ਬਾਹਰ ਕੱਢਿਆ। ਇਹ ਟਰੱਕ ਐ ਕਰ ਕਰਕੇ ਫਸਾਏ ਨੇ, ਥੱਲਿਓਂ ਟਾਈ ਰਾਡਾਂ ਤੋੜਤੀਆਂ ਨੇ, ਤਾਂ ਕਿ ਇੱਥੋਂ ਟਰੱਕ ਬਾਹਰ ਨਿਕਲ ਹੀ ਨਾ ਸਕਣ। ਸਿਰਫ ਇਸ ਕਰਕੇ ਵੀ ਕਿਸਾਨ ਜਿਹੜੇ ਨੇ ਇੱਥੇ ਰੱਖੇ ਰਹੇ ਨੇ। ਆਹ ਹਾਲਾਤ ਕੀਤੇ ਆ, ਦੇਖੋ ਤੁਸੀਂ, ਸਾਰਾ ਇਸ ਤਰੀਕੇ ਨਾਲ ਬਲੌਕ ਕੀਤਾ ਹੋਇਆ ਅੱਗੋਂ। ਔਰ ਕੇਵਲ ਗਰੀਬ ਬੰਦਿਆਂ ਦੇ ਟਰੱਕ ਆ ਦੇਖੋ, ਫਸਾ ਫਸਾ ਕੇ ਟਰੱਕ ਖੜੇ ਕਰਤੇ। ਇਹਨਾਂ ਦੀਆਂ ਗੱਡੀਆਂ 'ਚ ਬੈਟਰੀਆਂ 'ਚ ਰਾਤ ਕੱਢ ਕੇ ਲੈ ਗਏ, ਇਹਨਾਂ ਦਾ ਚੋਰੀ ਕਰਕੇ ਸਮਾਨ ਇੱਥੋਂ ਲੈ ਗਏ। ਇਹ ਸਰਕਾਰ ਦਾ ਕੰਮ ਆ। ਹੁਣ ਸਰਕਾਰਾਂ ਇਹ ਕੰਮ ਕਰਦੀਆਂ ਪਈਆਂ। ਦੇਖੋ, ਆਹ ਟਰੱਕ ਰੋਕ ਕੇ ਇਹਦੀ ਬੈਟਰੀ ਚੋਰੀ ਕਰ ਲਈ, ਇਹਦੀਆਂ ਚਾਬੀਆਂ ਇਹਦੇ ਵਿੱਚੋਂ ਕੱਢ ਕੇ ਲੈ ਗਏ। ਆਹ ਦੇਖੋ ਟਰੱਕ, ਔਰ ਆਹ ਸਾਰਾ ਅੱਗੋਂ ਰਸਤਾ ਬਲੌਕ ਕਰੋ, ਤੁਹਾਨੂੰ ਕੰਮ ਆ। ਲੇਕਿਨ ਦੇਖੋ ਕਿਸ ਤਰੀਕੇ ਸਰਕਾਰ ਜਿਹੜੀ ਹੈ ਕਰੂਰਤਾ ਤੇ ਉਤਰੀ ਹੋਈ ਆ। ਆਹ ਦੇਖੋ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਕਿਸ ਤਰ੍ਹਾਂ ਦੇ ਹਾਲਾਤ ਬਣੇ ਨੇ। ਹਜ਼ਾਰਾਂ ਟਰੱਕ ਜਿਹੜੇ ਨੇ ਅੱਗੇ, ਸੈਂਕੜਿਆਂ ਟਰੱਕਾਂ ਦੇ ਹਿਸਾਬ ਨਾਲ ਖੜੇ ਕਰਕੇ ਇਹ ਸਾਰਾ ਅੱਗੋਂ ਪਿੱਛਾ ਬਲੌਕ ਕੀਤਾ। ਕਿਸਾਨ ਸਾਡੇ ਵੀਰ ਬੈਠੇ ਨੇ ਇੱਥੇ, ਆਹ ਟਰੈਕਟਰਾਂ ਦੀਆਂ ਖੜੀਆਂ ਨੇ। ਇਹ ਸਰਕਾਰ ਆ ਸਾਰੀ, ਉੱਤੇ ਪੁਲਿਸ ਖੜੀ ਆ। ਆ ਬਣਾ ਰਹੀ ਮੇਰੀ ਵੀਡੀਓ, ਬਣਾ ਲਾ, ਬਣਾ ਲਾ। ਅੱਗੇ ਇੱਕ ਮੁਕੱਦਮਾ ਦਰਜ ਕੀਤਾ, ਇੱਕ ਹੋਰ ਕਰ ਦੋ, ਕੋਈ ਪਰਵਾਹ ਨਹੀਂ ਸਾਨੂੰ। ਪਰ ਇਹ ਦੇਖੋ ਤੁਸੀਂ ਕਰਦੇ ਕੀ ਪਏ ਨੇ ਇੱਥੋਂ ਦੀ, ਜਦੋਂ ਸਰਕਾਰਾਂ ਇਸ ਕੰਮ ਤੇ ਉਤਰ ਆਉਣ। ਆਹ ਦੇਖੋ, ਇਸ ਵੇਲੇ ਅਸੀਂ ਜੈਪੁਰ ਹਾਈਵੇ ਤੇ ਆ, ਜਿੱਥੇ ਸਾਰਾ ਬਲੌਕ ਕੀਤਾ ਆ, ਜਿੱਥੇ ਟਰੈਕਟਰ ਟਰਾਲੀਆਂ 3 ਦਿਨ ਤੋਂ ਰੋਕੀਆਂ ਨੇ। ਆ ਉੱਤੇ ਉਹ ਜਗ੍ਹਾ ਹੈ, ਮੈਂ ਦਿਖਾਉਣਾ ਚਾਹੁੰਦਾ, ਜਿੱਥੋਂ ਸਾਰੀ ਸ਼ੈਲਿੰਗ ਕੀਤੀ, ਜਿੱਥੋਂ ਇਹਨਾਂ ਨੇ, ਆ ਦੇਖੋ, ਉੱਤੋਂ ਇੱਥੋਂ ਸਾਰੇ ਸ਼ੈਲ ਚਲਾਏ ਨੇ। ਔਰ ਆਹ ਦੇਖੋ ਕੀ ਕੀਤਾ ਇਹਨਾਂ ਨੇ। ਆ ਦਿਖਾਈ ਯਾਰ, ਹਟਣਾ ਭਈਆ ਇੱਕ ਮਿੰਟ। ਆ ਦੇਖੋ, ਇਹ ਟਰੱਕਾਂ ਦੇ, ਆ ਦੇਖੋ, ਵਿਚਾਰਿਆਂ ਦੇ, ਗਰੀਬ ਬੰਦਿਆਂ ਦੇ ਆ ਵੀ ਤੋੜਤੇ ਨੇ, ਇਹ ਸਟੀਅਰਿੰਗ ਤੋੜਤੇ। ਆ ਦੇਖੋ, ਸਾਰਾ ਸਟੀਅਰਿੰਗ ਤੋੜ ਕੇ, ਤਾਂ ਕਿ ਇਹ ਗੱਡੀ ਤੋਂ ਸਪੋਰਟ ਤੋੜ ਕੇ ਵਿਚਾਰੇ ਨੂੰ, ਗਰੀਬ ਨੂੰ ਬਾਹਰ ਕੱਢਿਆ। ਇਹ ਟਰੱਕ ਐ ਕਰ ਕਰਕੇ ਫਸਾਏ ਨੇ, ਥੱਲਿਓਂ ਟਾਈ ਰਾਡਾਂ ਤੋੜਤੀਆਂ ਨੇ, ਤਾਂ ਕਿ ਇੱਥੋਂ ਟਰੱਕ ਬਾਹਰ ਨਿਕਲ ਹੀ ਨਾ ਸਕਣ। ਸਿਰਫ ਇਸ ਕਰਕੇ ਵੀ ਕਿਸਾਨ ਜਿਹੜੇ ਨੇ ਇੱਥੇ ਰੱਖੇ ਰਹੇ ਨੇ। ਆਹ ਹਾਲਾਤ ਕੀਤੇ ਆ, ਦੇਖੋ ਤੁਸੀਂ, ਸਾਰਾ ਇਸ ਤਰੀਕੇ ਨਾਲ ਬਲੌਕ ਕੀਤਾ ਹੋਇਆ ਅੱਗੋਂ। ਔਰ ਕੇਵਲ ਗਰੀਬ ਬੰਦਿਆਂ ਦੇ ਟਰੱਕ ਆ ਦੇਖੋ, ਫਸਾ ਫਸਾ ਕੇ ਟਰੱਕ ਖੜੇ ਕਰਤੇ। ਇਹਨਾਂ ਦੀਆਂ ਗੱਡੀਆਂ 'ਚ ਬੈਟਰੀਆਂ 'ਚ ਰਾਤ ਕੱਢ ਕੇ ਲੈ ਗਏ, ਇਹਨਾਂ ਦਾ ਚੋਰੀ ਕਰਕੇ ਸਮਾਨ ਇੱਥੋਂ ਲੈ ਗਏ। ਇਹ ਸਰਕਾਰ ਦਾ ਕੰਮ ਆ। ਹੁਣ ਸਰਕਾਰਾਂ ਇਹ ਕੰਮ ਕਰਦੀਆਂ ਪਈਆਂ। ਦੇਖੋ, ਆਹ ਟਰੱਕ ਰੋਕ ਕੇ ਇਹਦੀ ਬੈਟਰੀ ਚੋਰੀ ਕਰ ਲਈ, ਇਹਦੀਆਂ ਚਾਬੀਆਂ ਇਹਦੇ ਵਿੱਚੋਂ ਕੱਢ ਕੇ ਲੈ ਗਏ। ਆਹ ਦੇਖੋ ਟਰੱਕ, ਔਰ ਆਹ ਸਾਰਾ ਅੱਗੋਂ ਰਸਤਾ ਬਲੌਕ ਕਰੋ, ਤੁਹਾਨੂੰ ਕੰਮ ਆ। ਲੇਕਿਨ ਦੇਖੋ ਕਿਸ ਤਰੀਕੇ ਸਰਕਾਰ ਜਿਹੜੀ ਹੈ ਕਰੂਰਤਾ ਤੇ ਉਤਰੀ ਹੋਈ ਆ। ਆਹ ਦੇਖੋ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਕਿਸ ਤਰ੍ਹਾਂ ਦੇ ਹਾਲਾਤ ਬਣੇ ਨੇ। ਹਜ਼ਾਰਾਂ ਟਰੱਕ ਜਿਹੜੇ ਨੇ ਅੱਗੇ, ਸੈਂਕੜਿਆਂ ਟਰੱਕਾਂ ਦੇ ਹਿਸਾਬ ਨਾਲ ਖੜੇ ਕਰਕੇ ਇਹ ਸਾਰਾ ਅੱਗੋਂ ਪਿੱਛਾ ਬਲੌਕ ਕੀਤਾ। ਕਿਸਾਨ ਸਾਡੇ ਵੀਰ ਬੈਠੇ ਨੇ ਇੱਥੇ, ਆਹ ਟਰੈਕਟਰਾਂ ਦੀਆਂ ਖੜੀਆਂ ਨੇ। ਇਹ ਸਰਕਾਰ ਆ ਸਾਰੀ, ਉੱਤੇ ਪੁਲਿਸ ਖੜੀ ਆ। ਆ ਬਣਾ ਰਹੀ ਮੇਰੀ ਵੀਡੀਓ, ਬਣਾ ਲਾ, ਬਣਾ ਲਾ। ਅੱਗੇ ਇੱਕ ਮੁਕੱਦਮਾ ਦਰਜ ਕੀਤਾ, ਇੱਕ ਹੋਰ ਕਰ ਦੋ, ਕੋਈ ਪਰਵਾਹ ਨਹੀਂ ਸਾਨੂੰ। ਪਰ ਇਹ ਦੇਖੋ ਤੁਸੀਂ ਕਰਦੇ ਕੀ ਪਏ ਨੇ ਇੱਥੋਂ ਦੀ, ਜਦੋਂ ਸਰਕਾਰਾਂ ਇਸ ਕੰਮ ਤੇ ਉਤਰ ਆਉਣ। ਆਹ ਦੇਖੋ।
ਇਸ ਵੇਲੇ ਅਸੀਂ ਜੈਪੁਰ ਹਾਈਵੇ ਤੇ ਆ, ਜਿੱਥੇ ਸਾਰਾ ਬਲੌਕ ਕੀਤਾ ਆ, ਜਿੱਥੇ ਟਰੈਕਟਰ ਟਰਾਲੀਆਂ 3 ਦਿਨ ਤੋਂ ਰੋਕੀਆਂ ਨੇ। ਆ ਉੱਤੇ ਉਹ ਜਗ੍ਹਾ ਹੈ, ਮੈਂ ਦਿਖਾਉਣਾ ਚਾਹੁੰਦਾ, ਜਿੱਥੋਂ ਸਾਰੀ ਸ਼ੈਲਿੰਗ ਕੀਤੀ, ਜਿੱਥੋਂ ਇਹਨਾਂ ਨੇ, ਆ ਦੇਖੋ, ਉੱਤੋਂ ਇੱਥੋਂ ਸਾਰੇ ਸ਼ੈਲ ਚਲਾਏ ਨੇ। ਔਰ ਆਹ ਦੇਖੋ ਕੀ ਕੀਤਾ ਇਹਨਾਂ ਨੇ। ਆ ਦਿਖਾਈ ਯਾਰ, ਹਟਣਾ ਭਈਆ ਇੱਕ ਮਿੰਟ। ਆ ਦੇਖੋ, ਇਹ ਟਰੱਕਾਂ ਦੇ, ਆ ਦੇਖੋ, ਵਿਚਾਰਿਆਂ ਦੇ, ਗਰੀਬ ਬੰਦਿਆਂ ਦੇ ਆ ਵੀ ਤੋੜਤੇ ਨੇ, ਇਹ ਸਟੀਅਰਿੰਗ ਤੋੜਤੇ। ਆ ਦੇਖੋ, ਸਾਰਾ ਸਟੀਅਰਿੰਗ ਤੋੜ ਕੇ ਤਾਂ ਕਿ ਇਹ ਗੱਡੀ ਤੋਂ ਸਪੋਰਟ ਤੋੜ ਕੇ ਵਿਚਾਰੇ ਨੂੰ, ਗਰੀਬ ਨੂੰ ਬਾਹਰ ਕੱਢਿਆ। ਇਹ ਟਰੱਕ ਐ ਕਰ ਕਰਕੇ ਫਸਾਏ ਨੇ, ਥੱਲਿਓਂ ਟਾਈ ਰਾਡਾਂ ਤੋੜਤੀਆਂ ਨੇ ਤਾਂ ਕਿ ਇੱਥੋਂ ਟਰੱਕ ਬਾਹਰ ਨਿਕਲ ਹੀ ਨਾ ਸਕਣ। ਸਿਰਫ ਇਸ ਕਰਕੇ ਵੀ ਕਿਸਾਨ ਜਿਹੜੇ ਨੇ ਇੱਥੇ ਰੱਖੇ ਰਹੇ ਨੇ। ਆਹ ਹਾਲਾਤ ਕੀਤੇ ਆ, ਦੇਖੋ ਤੁਸੀਂ, ਸਾਰਾ ਇਸ ਤਰੀਕੇ ਨਾਲ ਬਲੌਕ ਕੀਤਾ ਹੋਇਆ ਅੱਗੋਂ। ਔਰ ਕੇਵਲ ਗਰੀਬ ਬੰਦਿਆਂ ਦੇ ਟਰੱਕ ਆ ਦੇਖੋ, ਫਸਾ ਫਸਾ ਕੇ ਟਰੱਕ ਖੜੇ ਕਰਤੇ। ਇਹਨਾਂ ਦੀਆਂ ਗੱਡੀਆਂ ਦੀ ਬੈਟਰੀਆਂ ਰਾਤ ਕੱਢ ਕੇ ਲੈ ਗਏ, ਇਹਨਾਂ ਦਾ ਚੋਰੀ ਕਰਕੇ ਸਮਾਨ ਇੱਥੋਂ ਲੈ ਗਏ। ਇਹ ਸਰਕਾਰ ਦਾ ਕੰਮ ਆ। ਹੁਣ ਸਰਕਾਰਾਂ ਇਹ ਕੰਮ ਕਰਦੀਆਂ ਪਈਆਂ। ਦੇਖੋ, ਆਹ ਟਰੱਕ ਰੋਕ ਕੇ ਇਹਦੀ ਬੈਟਰੀ ਚੋਰੀ ਕਰ ਲਈ, ਇਹਦੀਆਂ ਚਾਬੀਆਂ ਇਹਦੇ ਵਿੱਚੋਂ ਕੱਢ ਕੇ ਲੈ ਗਏ। ਆਹ ਦੇਖੋ ਟਰੱਕ। ਔਰ ਆਹ ਸਾਰਾ ਅੱਗੋਂ ਰਸਤਾ ਬਲੌਕ ਕਰੋ, ਤੁਹਾਨੂੰ ਕੰਮ ਆ। ਲੇਕਿਨ ਦੇਖੋ ਕਿਸ ਤਰੀਕੇ ਸਰਕਾਰ ਜਿਹੜੀ ਹੈ ਕਰੂਰਤਾ ਤੇ ਉਤਰੀ ਹੋਈ ਆ। ਆਹ ਦੇਖੋ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਕਿਸ ਤਰ੍ਹਾਂ ਦੇ ਹਾਲਾਤ ਬਣੇ ਨੇ। ਹਜ਼ਾਰਾਂ ਟਰੱਕ ਜਿਹੜੇ ਨੇ ਅੱਗੇ, ਸੈਂਕੜਿਆਂ ਟਰੱਕਾਂ ਦੇ ਹਿਸਾਬ ਨਾਲ ਖੜੇ ਕਰਕੇ ਇਹ ਸਾਰਾ ਅੱਗੋਂ ਪਿੱਛਾ ਬਲੌਕ ਕੀਤਾ। ਕਿਸਾਨ ਸਾਡੇ ਵੀਰ ਬੈਠੇ ਨੇ ਇੱਥੇ, ਆਹ ਟਰੈਕਟਰ ਟਰਾਲੀਆਂ ਖੜੀਆਂ ਨੇ। ਇਹ ਸਰਕਾਰ ਆ ਸਾਰੀ, ਉੱਤੇ ਪੁਲਿਸ ਖੜੀ ਆ। ਆ ਬਣਾ ਰਹੀ ਮੇਰੀ ਵੀਡੀਓ, ਬਣਾ ਲਾ, ਬਣਾ ਲਾ। ਅੱਗੇ ਇੱਕ ਮੁਕੱਦਮਾ ਦਰਜ ਕੀਤਾ, ਇੱਕ ਹੋਰ ਕਰ ਦੋ, ਕੋਈ ਪਰਵਾਹ ਨਹੀਂ ਸਾਨੂੰ। ਪਰ ਇਹ ਦੇਖੋ ਤੁਸੀਂ ਕਰਦੇ ਕੀ ਪਏ ਨੇ ਇੱਥੋਂ ਦੀ, ਜਦੋਂ ਸਰਕਾਰਾਂ ਇਸ ਕੰਮ ਤੇ ਉਤਰ ਆਉਣ। ਆਹ ਦੇਖੋ, ਇਸ ਵੇਲੇ ਅਸੀਂ ਜੈਪੁਰ ਹਾਈਵੇ ਤੇ ਆ, ਜਿੱਥੇ ਸਾਰਾ ਬਲੌਕ ਕੀਤਾ ਆ, ਜਿੱਥੇ ਟਰੈਕਟਰ ਟਰਾਲੀਆਂ 3 ਦਿਨ ਤੋਂ ਰੋਕੀਆਂ ਨੇ। ਆ ਉੱਤੇ ਉਹ ਜਗ੍ਹਾ ਹੈ, ਮੈਂ ਦਿਖਾਉਣਾ ਚਾਹੁੰਦਾ, ਜਿੱਥੋਂ ਸਾਰੀ ਸ਼ੈਲਿੰਗ ਕੀਤੀ, ਜਿੱਥੋਂ ਇਹਨਾਂ ਨੇ, ਆ ਦੇਖੋ, ਉੱਤੋਂ ਇੱਥੋਂ ਸਾਰੇ ਸ਼ੈਲ ਚਲਾਏ ਨੇ। ਔਰ ਆਹ ਦੇਖੋ ਕੀ ਕੀਤਾ ਇਹਨਾਂ ਨੇ। ਆ ਦਿਖਾਈ ਯਾਰ, ਹਟਣਾ ਭਈਆ ਇੱਕ ਮਿੰਟ। ਆ ਦੇਖੋ, ਇਹ ਟਰੱਕਾਂ ਦੇ, ਆ ਦੇਖੋ, ਵਿਚਾਰਿਆਂ ਦੇ, ਗਰੀਬ ਬੰਦਿਆਂ ਦੇ ਆ ਵੀ ਤੋੜਤੇ ਨੇ, ਇਹ ਸਟੀਅਰਿੰਗ ਤੋੜਤੇ। ਆ ਦੇਖੋ, ਸਾਰਾ ਸਟੀਅਰਿੰਗ ਤੋੜ ਕੇ ਤਾਂ ਕਿ ਇਹ ਗੱਡੀ ਤੋਂ ਸਪੋਰਟ ਤੋੜ ਕੇ ਵਿਚਾਰੇ ਨੂੰ, ਗਰੀਬ ਨੂੰ ਬਾਹਰ ਕੱਢਿਆ। ਇਹ ਟਰੱਕ ਐ ਕਰ ਕਰਕੇ ਫਸਾਏ ਨੇ, ਥੱਲਿਓਂ ਟਾਈ ਰਾਡਾਂ ਤੋੜਤੀਆਂ ਨੇ ਤਾਂ ਕਿ ਇੱਥੋਂ ਟਰੱਕ ਬਾਹਰ ਨਿਕਲ ਹੀ ਨਾ ਸਕਣ। ਸਿਰਫ ਇਸ ਕਰਕੇ ਵੀ ਕਿਸਾਨ ਜਿਹੜੇ ਨੇ ਇੱਥੇ ਰੱਖੇ ਰਹੇ ਨੇ। ਆਹ ਹਾਲਾਤ ਕੀਤੇ ਆ, ਦੇਖੋ ਤੁਸੀਂ, ਸਾਰਾ ਇਸ ਤਰੀਕੇ ਨਾਲ ਬਲੌਕ ਕੀਤਾ ਹੋਇਆ ਅੱਗੋਂ। ਔਰ ਕੇਵਲ ਗਰੀਬ ਬੰਦਿਆਂ ਦੇ ਟਰੱਕ ਆ ਦੇਖੋ, ਫਸਾ ਫਸਾ ਕੇ ਟਰੱਕ ਖੜੇ ਕਰਤੇ। ਇਹਨਾਂ ਦੀਆਂ ਗੱਡੀਆਂ ਦੀ ਬੈਟਰੀਆਂ ਰਾਤ ਕੱਢ ਕੇ ਲੈ ਗਏ, ਇਹਨਾਂ ਦਾ ਚੋਰੀ ਕਰਕੇ ਸਮਾਨ ਇੱਥੋਂ ਲੈ ਗਏ। ਇਹ ਸਰਕਾਰ ਦਾ ਕੰਮ ਆ। ਹੁਣ ਸਰਕਾਰਾਂ ਇਹ ਕੰਮ ਕਰਦੀਆਂ ਪਈਆਂ। ਦੇਖੋ, ਆਹ ਟਰੱਕ ਰੋਕ ਕੇ ਇਹਦੀ ਬੈਟਰੀ ਚੋਰੀ ਕਰ ਲਈ, ਇਹਦੀਆਂ ਚਾਬੀਆਂ ਇਹਦੇ ਵਿੱਚੋਂ ਕੱਢ ਕੇ ਲੈ ਗਏ। ਆਹ ਦੇਖੋ ਟਰੱਕ। ਔਰ ਆਹ ਸਾਰਾ ਅੱਗੋਂ ਰਸਤਾ ਬਲੌਕ ਕਰੋ, ਤੁਹਾਨੂੰ ਕੰਮ ਆ। ਲੇਕਿਨ ਦੇਖੋ ਕਿਸ ਤਰੀਕੇ ਸਰਕਾਰ ਜਿਹੜੀ ਹੈ ਕਰੂਰਤਾ ਤੇ ਉਤਰੀ ਹੋਈ ਆ। ਆਹ ਦੇਖੋ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਕਿਸ ਤਰ੍ਹਾਂ ਦੇ ਹਾਲਾਤ ਬਣੇ ਨੇ। ਹਜ਼ਾਰਾਂ ਟਰੱਕ ਜਿਹੜੇ ਨੇ ਅੱਗੇ, ਸੈਂਕੜਿਆਂ ਟਰੱਕਾਂ ਦੇ ਹਿਸਾਬ ਨਾਲ ਖੜੇ ਕਰਕੇ ਇਹ ਸਾਰਾ ਅੱਗੋਂ ਪਿੱਛਾ ਬਲੌਕ ਕੀਤਾ। ਕਿਸਾਨ ਸਾਡੇ ਵੀਰ ਬੈਠੇ ਨੇ ਇੱਥੇ, ਆਹ ਟਰੈਕਟਰ ਟਰਾਲੀਆਂ ਖੜੀਆਂ ਨੇ। ਇਹ ਸਰਕਾਰ ਆ ਸਾਰੀ, ਉੱਤੇ ਪੁਲਿਸ ਖੜੀ ਆ। ਆ ਬਣਾ ਰਹੀ ਮੇਰੀ ਵੀਡੀਓ, ਬਣਾ ਲਾ, ਬਣਾ ਲਾ। ਅੱਗੇ ਇੱਕ ਮੁਕੱਦਮਾ ਦਰਜ ਕੀਤਾ, ਇੱਕ ਹੋਰ ਕਰ ਦੋ, ਕੋਈ ਪਰਵਾਹ ਨਹੀਂ ਸਾਨੂੰ। ਪਰ ਇਹ ਦੇਖੋ ਤੁਸੀਂ ਕਰਦੇ ਕੀ ਪਏ ਨੇ ਇੱਥੋਂ ਦੀ, ਜਦੋਂ ਸਰਕਾਰਾਂ ਇਸ ਕੰਮ ਤੇ ਉਤਰ ਆਉਣ। ਆਹ ਦੇਖੋ।
ਇਸ ਵੇਲੇ ਅਸੀਂ ਜੈਪੁਰ ਹਾਈਵੇ ਤੇ ਆ, ਜਿੱਥੇ ਸਾਰਾ ਬਲੌਕ ਕੀਤਾ ਆ, ਜਿੱਥੇ ਟਰੈਕਟਰ ਟਰਾਲੀਆਂ 3 ਦਿਨ ਤੋਂ ਰੋਕੀਆਂ ਨੇ। ਆ ਉੱਤੇ ਉਹ ਜਗ੍ਹਾ ਹੈ, ਮੈਂ ਦਿਖਾਉਣਾ ਚਾਹੁੰਦਾ, ਜਿੱਥੋਂ ਸਾਰੀ ਸ਼ੈਲਿੰਗ ਕੀਤੀ, ਜਿੱਥੋਂ ਇਹਨਾਂ ਨੇ, ਆ ਦੇਖੋ ਉੱਤੋਂ, ਇੱਥੋਂ ਸਾਰੇ ਸ਼ੈਲ ਚਲਾਏ ਨੇ। ਔਰ ਆਹ ਦੇਖੋ ਕੀ ਕੀਤਾ ਇਹਨਾਂ ਨੇ। ਆ ਦਿਖਾਈ ਯਾਰ, ਹਟਣਾ ਭਈਆ ਇੱਕ ਮਿੰਟ। ਆ ਦੇਖੋ, ਇਹ ਟਰੱਕਾਂ ਦੇ, ਆ ਦੇਖੋ ਵਿਚਾਰਿਆਂ ਦੇ, ਗਰੀਬ ਬੰਦਿਆਂ ਦੇ ਆ ਵੀ ਤੋੜਤੇ ਨੇ, ਇਹ ਸਟੀਅਰਿੰਗ ਤੋੜਤੇ। ਆ ਦੇਖੋ, ਸਾਰਾ ਸਟੀਅਰਿੰਗ ਤੋੜ ਕੇ, ਤਾਂ ਕਿ ਇਹ ਗੱਡੀ ਤੋਂ ਸਪੋਰਟ ਤੋੜ ਕੇ ਵਿਚਾਰੇ ਨੂੰ, ਗਰੀਬ ਨੂੰ ਬਾਹਰ ਕੱਢਿਆ। ਇਹ ਟਰੱਕ ਐ ਕਰ ਕਰਕੇ ਫਸਾਏ ਨੇ, ਥੱਲਿਓਂ ਟਾਈ ਰਾਡਾਂ ਤੋੜਤੀਆਂ ਨੇ ਤਾਂ ਕਿ ਇੱਥੋਂ ਟਰੱਕ ਬਾਹਰ ਨਿਕਲ ਹੀ ਨਾ ਸਕਣ। ਸਿਰਫ ਇਸ ਕਰਕੇ ਵੀ ਕਿਸਾਨ ਜਿਹੜੇ ਨੇ ਇੱਥੇ ਰੱਖੇ ਹੋਏ ਨੇ। ਆਹ ਹਾਲਾਤ ਕੀਤੇ ਆ, ਦੇਖੋ ਤੁਸੀਂ, ਸਾਰਾ ਇਸ ਤਰੀਕੇ ਨਾਲ ਬਲੌਕ ਕੀਤਾ ਹੋਇਆ ਅੱਗੋਂ। ਔਰ ਕੇਵਲ ਗਰੀਬ ਬੰਦਿਆਂ ਦੇ ਟਰੱਕ ਆ ਦੇਖੋ, ਫਸਾ ਫਸਾ ਕੇ ਟਰੱਕ ਖੜੇ ਕਰਤੇ। ਇਹਨਾਂ ਦੀਆਂ ਗੱਡੀਆਂ 'ਚ ਬੈਟਰੀਆਂ ਰਾਤ ਕੱਢ ਕੇ ਲੈ ਗਏ, ਇਹਨਾਂ ਦਾ ਚੋਰੀ ਕਰਕੇ ਸਮਾਨ ਇੱਥੋਂ ਲੈ ਗਏ। ਇਹ ਸਰਕਾਰ ਦਾ ਕੰਮ ਆ। ਹੁਣ ਸਰਕਾਰਾਂ ਇਹ ਕੰਮ ਕਰਦੀਆਂ ਪਈਆਂ। ਦੇਖੋ, ਆਹ ਟਰੱਕ ਰੋਕ ਕੇ ਇਹਦੀ ਬੈਟਰੀ ਚੋਰੀ ਕਰ ਲਈ, ਇਹਦੀਆਂ ਚਾਬੀਆਂ ਇਹਦੇ ਵਿੱਚੋਂ ਕੱਢ ਕੇ ਲੈ ਗਏ। ਆਹ ਦੇਖੋ ਟਰੱਕ, ਔਰ ਆਹ ਸਾਰਾ ਅੱਗੋਂ ਰਸਤਾ ਬਲੌਕ ਕਰੋ, ਤੁਹਾਨੂੰ ਕੰਮ ਆ। ਲੇਕਿਨ ਦੇਖੋ ਕਿਸ ਤਰੀਕੇ ਸਰਕਾਰ ਜਿਹੜੀ ਆ ਕਰੂਰਤਾ ਤੇ ਉਤਰੀ ਹੋਈ ਆ। ਆਹ ਦੇਖੋ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਕਿਸ ਤਰ੍ਹਾਂ ਦੇ ਹਾਲਾਤ ਬਣੇ ਨੇ। ਹਜ਼ਾਰਾਂ ਟਰੱਕ ਜਿਹੜੇ ਨੇ ਅੱਗੇ, ਸੈਂਕੜਿਆਂ ਟਰੱਕਾਂ ਦੇ ਹਿਸਾਬ ਨਾਲ ਖੜੇ ਕਰਕੇ ਇਹ ਸਾਰਾ ਅੱਗੋਂ ਪਿੱਛਾ ਬਲੌਕ ਕੀਤਾ। ਕਿਸਾਨ ਸਾਡੇ ਵੀਰ ਬੈਠੇ ਨੇ ਇੱਥੇ, ਆਹ ਟਰੈਕਟਰਾਂ ਦੀਆਂ ਖੜੀਆਂ ਨੇ। ਇਹ ਸਰਕਾਰ ਆ ਸਾਰੀ, ਉੱਤੇ ਪੁਲਿਸ ਖੜੀ ਆ। ਆ ਬਣਾ ਰਹੀ ਮੇਰੀ ਵੀਡੀਓ, ਬਣਾ ਲਾ, ਬਣਾ ਲਾ। ਅੱਗੇ ਇੱਕ ਮੁਕੱਦਮਾ ਦਰਜ ਕੀਤਾ, ਇੱਕ ਹੋਰ ਕਰ ਦੋ, ਕੋਈ ਪਰਵਾਹ ਨਹੀਂ ਸਾਨੂੰ। ਪਰ ਇਹ ਦੇਖੋ ਤੁਸੀਂ ਕਰਦੇ ਕੀ ਪਏ ਨੇ ਇੱਥੋਂ ਦੀ, ਜਦੋਂ ਸਰਕਾਰਾਂ ਇਸ ਕੰਮ ਤੇ ਉਤਰ ਆਉਣ। ਆਹ ਦੇਖੋ।